ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਸੇਬ ਦਾ ਹਲਵਾ ਬਣਾਵਾਂਗੇ। ਆ ਦੋ ਸੇਬ ਹੈ, ਸਾਫ਼ ਕਰਕੇ ਧੋ ਕੇ ਰੱਖੇ ਹੈ ਤੇ ਇਹਨਾਂ ਨੂੰ ਆਪਾਂ ਚੀਰਾਂਗੇ। ਸਣੇ ਛਿਲਕਾ ਚੀਰਾਂਗੇ, ਛਿਲਕ ਨਹੀਂ ਲਾਉਂਦੇ। ਤੇ ਆ ਜਿਹੜੇ ਬੀ ਹੈ ਵਿੱਚੋਂ, ਇਹ ਆਪਾਂ ਕੱਢ ਦਿਆਂਗੇ, ਇਸ ਤਰ੍ਹਾਂ ਕਰਕੇ ਕੱਢ ਦਿਆਂਗੇ ਤੇ ਇਹਨੂੰ ਆਪਾਂ ਚੀਰ ਕੇ ਮਿਕਸੀ 'ਚ ਪਾਵਾਂਗੇ। ਇਸ ਤਰ੍ਹਾਂ ਕਰਕੇ ਆਪਾਂ ਚੀਰ ਲਾਂਗੇ। ਹੁਣ ਆਪਾਂ ਦੂਜਾ ਵੀ ਚੀਰ ਲਾਂਗੇ। ਲਓ, ਹੁਣ ਆਪਾਂ ਸੇਬ ਚੀਰ ਲਿਆ ਤੇ ਹੁਣ ਉੱਤੇ ਢੱਕਣ ਲਾ ਕੇ ਤੇ ਇਹਨੂੰ ਮਿਕਸੀ 'ਚ ਪੀਹ ਲਾਂਗੇ। ਲਓ, ਆਪਾਂ ਸੇਬ ਪੀਸ ਲਿਆ, ਇਸ ਤਰ੍ਹਾਂ ਬਣ ਗਿਆ। ਵਿੱਚ ਕੋਈ ਮਾੜੀ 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 ਕੋਈ ਤਾਂ ਭਲਾ ਮਾੜੀ ਜੀ ਗੰਢ ਹੈ ਵਿੱਚ, ਆਪਾਂ ਦੁਬਾਰਾ ਦੁਬਾਰਾ ਪੀਸਿਆ ਹੈਗਾ ਤੇ ਉਹਦਾ ਕੋਈ ਨਹੀਂ, ਉਹ ਤਾਂ ਫਿੱਸੀ ਜਾਣੀ ਵਿੱਚ। ਤੇ ਦੋਵੇਂ ਸੇਬ ਆਪਾਂ ਪੀਸ ਲਏ ਤੇ ਹੁਣ ਆਪਾਂ ਅੱਗ ਬਾਲ ਬਾਲ ਪੀ ਤੇ ਕੜਾਹੀ ਧਰਾਂਗੇ।
ਹੁਣ ਆਪਾਂ ਇੰਨੀ ਕੁ ਸੂਜੀ ਪਾਵਾਂਗੇ ਪਹਿਲਾਂ, ਇਹਨੂੰ ਆਪਾਂ ਭੁੰਨ ਲਾਂਗੇ। ਜਾਂ ਥੋੜੀ ਥੋੜੀ ਬਰਾਊਨ ਹੋ ਗਈ, ਫਿਰ ਆਪਾਂ ਸੇਬ ਪਾਵਾਂਗੇ। ਘਿਓ ਨਹੀਂ ਪਾਉਂਦੇ ਆਪਾਂ, ਬਿਨਾਂ ਘਿਓ ਤੋਂ ਬਣਾਵਾਂਗੇ। ਲਓ, ਹੁਣ ਆਪਣੀ ਸੂਜੀ ਭੁੱਜ ਗਈ ਏ, ਥੋੜੀ ਥੋੜੀ ਬਰਾਊਨ ਹੋ ਗਈ ਏ। ਹੁਣ ਆਪਾਂ ਸੇਬ ਪਾਵਾਂਗੇ। ਆਪਾਂ ਇਹਨੂੰ ਦੋ ਕੁ ਮਿੰਟ ਭੁੰਨ ਕੇ ਬਾਕੀ ਦਾ ਸਮਾਨ ਬਾਅਦ ਚ ਪਾਵਾਂਗੇ। ਲਓ, ਹੁਣ ਸੇਬ ਭੁੱਜ ਗਿਆ ਤੇ ਹੁਣ ਦਾਖਾ ਤੇ ਖੋਪਾ ਚੀਰਿਆ ਹੋਇਆ ਇਹ ਪਾਵਾਂਗੇ ਆਪਾਂ। ਹੁਣ ਆਪਾਂ ਸ਼ੱਕਰ ਪਾਵਾਂਗੇ। ਪਾਣੀ ਨਹੀਂ ਆਪਾਂ ਪਾਉਂਦੇ, ਪਾਣੀ ਵੀ ਨਹੀਂ ਪਾਉਂਦੇ ਤੇ ਆਪਾਂ ਘਿਓ ਵੀ ਨਹੀਂ ਪਾਇਆ। ਇਹਨੂੰ ਸ਼ੱਕਰ ਨੂੰ ਆਪਾਂ ਚੰਗੀ ਤਰ੍ਹਾਂ ਸੇਕ ਲਵਾ ਲਾਂਗੇ।
ਆਪਣੇ ਸ਼ੱਕਰ ਵੀ ਚੰਗੀ ਤਰ੍ਹਾਂ ਹੁਣ ਮਿਲ ਗਈ ਹੈ, ਜਮਾਂ ਨਾਲ ਮਿਲ ਗਈ, ਪਾਣੀ ਨਹੀਂ ਛੱਡਿਆ ਵੀ, ਪਾਣੀ ਜਿਹੜਾ ਛੱਡਿਆ ਸੀ ਸੁੱਕ ਗਿਆ। ਤੇ ਹੁਣ ਆਪਾਂ ਲਾਵਾਂਗੇ, ਆਪਣਾ ਹਲਵਾ ਬਣ ਕੇ ਤਿਆਰ ਹੈ। ਹੁਣ ਆਪਾਂ ਲਾਹ ਲਾਂਗੇ। ਬਹੁਤ ਵਧੀਆ ਬਣਿਆ ਹਲਵਾ, ਬਿਨਾਂ ਘਿਓ ਤੋਂ, ਬਿਨਾਂ ਪਾਣੀ ਤੋਂ। ਹੁਣ ਆਪਾਂ ਲਾਵਾਂਗੇ। ਹੁਣ ਆਪਾਂ ਕੌਲੀ 'ਚ ਪਾ ਲਾਂਗੇ। ਦੇਖੋ ਕਿੱਡਾ ਵਧੀਆ ਬਣਿਆ ਹਲਵਾ ਆਪਣਾ, ਬਹੁਤ ਵਧੀਆ, ਬਹੁਤ ਵਧੀਆ ਬਣਿਆ। ਜੇ ਸਾਡੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ।